ਕਹਿੰਦੇ ਗੁਲਾਬੀ ਕੋਟ ਵਾਲੇ ਬਾਈ ਦਾ ਬਰਥਡੇ ਹੁੰਦਾ ਹੈ ਤੇ ਨਾਲ ਚਿੱਟੀ ਸ਼ਰਟ ਵਾਲਾ ਬਾਈ ਉਸ ਨੂੰ ਮੈਗੀ ਖਿਲਾ ਰਿਹਾ ਹੁੰਦਾ ਹੈ ਤੇ ਜਦੋਂ ਮੈਗੀ ਖਿਲਾਉਂਦਾ ਹੈ ਤਾਂ ਅਚਾਨਕ ਬੱਕਰੇ ਦੀ ਆਵਾਜ਼ ਆਉਂਦੀ ਤੇ ਸਾਰੇ ਹੈਰਾਨ ਹੋ ਜਾਂਦੇ ਆ ਕਿ ਇੱਥੇ ਕੋਈ ਬੱਕਰਾ ਤਾਂ ਹੈ ਨਹੀਂ ਤੇ ਬੱਕਰੇ ਦੀ ਆਵਾਜ਼ ਕਿੱਥੋਂ ਆਈ। ਤੇ ਬਾਈ ਲਾਲ ਕੋਟ ਪੈਂਟ ਵਾਲਾ ਵੀ ਵੇਖੋ ਕਿਵੇਂ ਹੈਰਾਨ ਹੋ ਰਿਹਾ, ਤੁਸੀਂ ਇਸ ਵੀਡੀਓ ਵਿੱਚ ਵੇਖ ਰਹੇ ਹੋ। ਇਹ ਹੋਇਆ ਕੀ ਜਾਂ ਕੀ ਸਾਰਾ ਸਿਸਟਮ ਸੀ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਵੀਡੀਓ ਵਿੱਚ। ਤੇ ਕਮੈਂਟਾਂ ਵਿੱਚ ਦੱਸਿਓ ਜਰੂਰ ਕਿ ਬੱਕਰੇ ਦੀ ਆਵਾਜ਼ ਤੁਹਾਨੂੰ ਕਿਵੇਂ ਲੱਗੀ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜਰੂਰ ਕਰ ਲਿਓ। ਧੰਨਵਾਦ, ਜਲਦ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ।
ਲਓ ਜੀ।
Happy birthday.
Happy birthday.
जोर से।
ताली बजा दो।
Happy birthday.